ਤੁਸੀਂ ਉਸ ਸ਼ਖਸ ਦਾ ਘਰ ਦੇਖ ਰਹੇ ਹੋ, ਉਸ ਵੀਰ ਦਾ ਘਰ ਦੇਖ ਰਹੇ ਹੋ, ਜਿਸ ਨੇ ਢੋਲ ਵਾਲਾ ਨਾਲ ਲੈ ਕੇ ਥਾਣੇ ਵਿੱਚ ਆਪਣੀ ਗ੍ਰਿਫਤਾਰੀ ਦੇਣ ਵਾਸਤੇ ਜਾਂਦਾ ਹੈ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ NTV news ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ, ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਨੌਜਵਾਨ ਢੋਲ ਦੀ ਗਰਗਰਾਹਟ ਨਾਲ ਢੋਲ ਵਾਲਾ ਨਾਲ ਲੈ ਕੇ ਥਾਣੇ 'ਚ ਐਂਟਰੀ ਕਰਦਾ ਏ ਤੇ ਅਸੀਂ ਉਸ ਵੀਰ ਦੇ, ਅਸੀਂ ਉਸ ਭਰਾ ਦੇ ਘਰੇ ਆਏ ਹਾਂ ਉਹਨਾਂ ਨੂੰ ਇਹ ਪੁੱਛਣ ਵਾਸਤੇ ਕਿ ਕੀ ਕੇਸ ਸੀ, ਕਿਉਂ ਤੁਸੀਂ ਢੋਲ ਵਾਲਾ ਲੈ ਕੇ ਗਏ। ਆਜੋ, ਤੁਹਾਡੀ ਵੀ ਕਰਾਉਂਦੇ ਹਾਂ ਗੱਲਬਾਤ। ਭਾਈ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਸਰਬਜੀਤ ਸਿੰਘ ਮੀਆਂਵਿੰਡ ਹੈ ਜੀ।
ਮੀਆਂਵਿੰਡ ਸਾਹਿਬ, ਤੁਹਾਡੀ ਵੀਡੀਓ ਕਾਫੀ ਦਿਨਾਂ ਤੋਂ ਚੈਨਲਾਂ ਤੇ ਵਾਇਰਲ ਹੁੰਦੀ ਪਈ ਹੈ, ਢੋਲ ਵਾਲਾ ਤੁਸੀਂ ਨਾਲ ਲੈ ਕੇ ਗਏ ਹੋ।
ਬਿਲਕੁਲ।
ਤੇ ਕੀ ਕੇਸ ਸੀ, ਕਿਉਂ ਲੈ ਕੇ ਗਏ ਜੇ?
ਅੱਛਾ, ਇਸ ਤਰ੍ਹਾਂ ਹੈ, ਉਹ ਕੇਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਪਿੰਡ ਰਾਮਦਵਾਲੀ ਮੁਸਲਮਾਨਾਂ, ਠੀਕ ਹੈ। ਉਹ ਦੁਸ਼ਟ ਅੰਦਰ ਜੇਲ੍ਹ ਦੇ ਵਿੱਚ ਸੀ, ਉਹਨਾਂ ਨੂੰ ਸੋਧਣਾ ਬਹੁਤ ਜ਼ਰੂਰੀ ਸੀ, ਠੀਕ ਹੈ। ਇਹਨਾਂ ਭਾਅ ਦੇ ਕੈਦੀ ਆ ਉਹ, ਸਾਡੇ ਭਾਅ ਦਾ ਦੁਸ਼ਟ ਆ। ਜਦੋਂ ਸਾਨੂੰ ਪਤਾ ਲੱਗਾ ਉਹਨਾਂ ਦਾ, ਫਿਰ ਅਸੀਂ ਉਹਨਾਂ ਨੂੰ ਸੋਧਣ ਦਾ ਫੈਸਲਾ ਕੀਤਾ ਔਰ ਸੋਧੇ। ਇੱਕ ਦਾ ਜਿਹੜਾ ਮੇਨ ਮੇਜਰ ਗਲਤੀ ਸੀ ਪ੍ਰੇਮ ਟੀਟੂ ਮਸੀਹ ਦੀ, ਠੀਕ ਹੈ, ਉਸ ਅਸੀਂ ਟਾਈਮ ਲਾ ਕੇ ਉਹਨੂੰ ਸੋਧਾ। ਪਹਿਲਾਂ ਉਹਦੇ ਗੁੱਟ ਵੱਢੇ, ਸਿਰ ਵੱਢਿਆ ਉਹਦਾ, ਕੰਨ ਕੁੰਨ ਸਭ ਲਾਹ ਤੇ। ਉਸ ਤੋਂ ਬਾਅਦ ਮੁੜ ਕੇ ਇਹਨਾਂ ਨੇ ਬਚਾ ਲਿਆ ਉਹਨੂੰ। ਉਸ ਤੋਂ ਬਾਅਦ ਫਿਰ ਬਾਅਦ 'ਚ ਕੰਮ ਚੱਲਦਾ ਰਿਹਾ, ਠੀਕ ਹੈ। ਉਸ ਤੋਂ ਬਾਅਦ ਫਿਰ ਉਹਦਾ ਸੋਧਾ ਪੱਕਾ ਲੱਗ ਗਿਆ, ਠੀਕ ਹੈ।
ਹਾਂਜੀ।
ਤੇ ਇਹ ਗੁਰੂ ਗ੍ਰੰਥ ਸਾਹਿਬ ਦੀ ਅਗਰ ਜੇ ਕੋਈ ਵੀ ਇੱਦਾਂ ਦੀ ਘਟਨਾ ਕਰੇਗਾ ਤੇ ਅਸੀਂ ਤੇ ਫਿਰ ਹੈਗੇ ਹੀ ਹਾਂ ਜੀ, ਬਿਲਕੁਲ ਮਾਰਾਂਗੇ ਉਹਨੂੰ, ਗੱਜ ਵਜਾ ਕੇ ਮਾਰਾਂਗੇ। ਔਰ ਢੋਲ ਲਈ ਇਸੇ ਲਈ ਖੜਿਆ ਅਸੀਂ ਸਰਕਾਰ ਵਾਸਤੇ ਇੱਕ, ਉਹਨਾਂ ਲੋਕਾਂ ਵਾਸਤੇ ਇੱਕ ਇਹ ਮੈਸੇਜ ਹੈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵੱਲ ਗਲਤ ਨਿਗਾਹ ਨਾਲ ਦੇਖਦੇ ਆ ਜੀ।
ਹੁਣ ਕੋਈ ਜਿਹੜੇ ਬੇਅਦਬੀਆਂ ਕਰਦੇ ਨੇ, ਕੋਈ ਉਹਨਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਜੀ ਕੁਛ ਤੁਸੀਂ?
ਉਹ ਦੁਸ਼ਟਾਂ ਨੂੰ ਕੀ ਕਹਿਣਾ ਚਾਹੁੰਦੇ ਆ? ਉਹਨਾਂ ਦੁਸ਼ਟਾਂ ਕੋਈ ਵਾਰਨਿੰਗ ਨਹੀਂ, ਉਹ ਦੁਸ਼ਟਾਂ ਨੂੰ ਸੋਧਾ ਹੀ ਆ ਸਿੱਧਾ।
ਇਹ ਸਨ ਸਾਡੇ ਨਾਲ ਮੀਆਂਵਿੰਡ ਤੋਂ ਸਰਬਜੀਤ ਸਿੰਘ ਸੰਧੂ ਸਾਹਿਬ। ਇਹ ਉਹ ਸ਼ਖਸ ਨੇ ਜਿਹੜੀ ਤੁਸੀਂ ਕੁਝ ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ ਕਿ ਢੋਲ ਲੈ ਕੇ ਇੱਕ ਵੀਰ ਥਾਣੇ 'ਚ ਐਂਟਰੀ ਕਰਦਾ ਏ, ਉਹ ਕਾਰਨ ਤੁਹਾਨੂੰ ਦੱਸੇ ਨੇ। ਕੈਮਰਾਮੈਨ ਗਿੰਦਰ ਦੇ ਨਾਲ ਮੈਂ ਸਰਬਜੀਤ ਸਿੰਘ। ਸਤਿ ਸ੍ਰੀ ਅਕਾਲ ਜੀ।
ਇਸੇ ਤਰ੍ਹਾਂ ਦੀਆਂ ਹੋਰ ਨਿਊਜ਼ਾਂ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਣੇ ਰਹੋ NTV Broadcast ਦੇ ਨਾਲ।